ਪਾਣੀ ਦਾ ਪੱਧਰ ਕਾਫੀ ਘਟ ਚੁੱਕਿਆ, ਕਾਫੀ ਜ਼ਿਆਦਾ, ਕਿਉਂਕਿ ਹੁਣ ਆਪਣੇ ਪੰਜਾਬੀ ਭਰਾਵਾਂ ਨੂੰ ਆਪਣੀ ਲੋੜ ਆ। ਇਸ ਹਿਸਾਬ ਨਾਲ ਝੋਨਾ ਤਾਂ ਮਰਿਆ ਹੀ ਆ ਤੇ ਆਪਣੀ ਅਗਲੀ ਕਣਕ ਵੀ ਮਰੀ ਆ। ਭੈਣਾਂ ਭਰਾ ਬਾਹਰ ਬੈਠੇ, ਹੁਣ ਹੈਲਪ ਆਪਣੇ ਪੰਜਾਬ ਨੂੰ ਆਪਣੀ ਲੋੜ ਆ, ਹੁਣ ਆਪਾਂ ਉਹਦੇ ਨਾਲ ਖੜੀਏ। ਮੰਨ ਲਓ ਕਿ ਥੱਲੇ ਰਹਿੰਦੇ ਆ, ਡੁੱਬਣ ਦਾ ਡਰ, ਉੱਤੇ ਬਹਿੰਦੇ ਆ ਤਾਂ ਵੀ ਡਰ। ਕਿੱਡੇ ਕਿੱਡੇ ਡੈਕ ਲਾਏ ਇਹਨਾਂ ਨੇ, ਟਾਇਰ ਪਾਏ ਆ, ਹਨਾ, ਤੇ ਉਹ ਅੱਜ ਉਹ ਕਿਹੜੇ ਟਰੈਕਟਰ ਚੱਲਣ ਦੇ ਪਾਣੀਆਂ 'ਚ? ਜਾਂਦਾ ਪਿਆ ਕੋਈ ਟਰੈਕਟਰ ਤੋਂ ਬਿਨਾਂ? ਯੂਥ ਨੂੰ ਤਾਂ ਐਵੇਂ ਆਪਣਾ ਨਾ ਮਤਲਬ ਗਲਤ ਜਾਂ ਉਹਨਾਂ ਨੂੰ ਆਪਣੇ ਵਿਖਾਈ ਜਾਂਦੇ ਆ। ਬਾਕੀ ਸਭ ਤੋਂ ਪਹਿਲਾਂ ਯੂਥ ਹੀ ਖੜਦਾ ਪੰਜਾਬ ਦਾ। ਜਿਹਦੇ ਚਾਰ ਆਪਾਂ ਗਰਾਊਂਡ ਲੈਵਲ ਤੇ ਨਹੀਂ ਨਾ ਆਉਂਦੇ, ਜਹਾਜ਼ਾਂ ਦੇ ਵਿੱਚ ਬਹਿ ਕੇ ਨਹੀਂ ਉੱਤੋਂ ਦੇਖਿਆ ਜਾਂਦਾ ਕੁਛ ਵੀ। 100 ਤੋਂ 150 ਗੱਡੀ ਵੰਡ ਚੁੱਕੇ ਆ ਤੇ 200 ਗੱਡੀ ਉਹਨਾਂ ਦੀ ਉੱਥੇ ਸਟਾਕ ਕੀਤੀ ਪਈ ਆ। ਮੁਸਲਮਾਨ ਭਾਈਚਾਰਾ ਇੰਨੀ ਆਪਣੀ ਮਤਲਬ ਪੰਜਾਬੀ ਦੇ ਨਾਲ ਸਪੋਰਟ ਕਰਦਾ ਵਾ।
ਸਰਕਾਰ ਇੱਕ ਦਿਖਾਵਾ, ਆਪਣਾ ਸਿਰ ਆਪਣੀ ਜੁੱਤੀਆਂ ਨੇ।
ਜਿਹੜਾ ਬਰਖਲਾਫ ਬੋਲਣ ਦਿਆ ਉਹਦੇ ਤੇ ਚੁੱਕ ਕੇ ਉਹਦਾ ਕੱਢ ਕੇ ਪਰਚਾ ਉਹਨੂੰ ਅੱਗੇ ਰੱਖ ਦਿੰਦੇ ਆ। ਇਹੀ ਕੁਛ ਚੱਲੀ ਜਾਂਦਾ, ਸਿਆਸਤ ਹੀ ਚੱਲੀ ਜਾਂਦੀ ਸਾਰੀ।
ਇੱਕ ਹੋ ਗਿਆ ਹੁਣ, ਪੰਜਾਬ ਨੂੰ ਦਬਾ ਨਹੀਂ ਸਕਦਾ ਕੋਈ। ਇਹ ਪੰਜ ਦਰਿਆਵਾਂ ਦੀ ਧਰਤੀ ਆ, ਇਹ ਦਬ ਨਹੀਂ ਸਕਦੀ।
ਬਿਲਕੁਲ ਜੀ, ਬਿਲਕੁਲ।
ਬਾਈ ਜੀ, ਤੁਹਾਡਾ ਨਾਮ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਣਜੀਤ ਸਿੰਘ ਜੀ।
ਤੁਹਾਡਾ ਨਾਮ?
ਰੋਬਨਪ੍ਰੀਤ ਸਿੰਘ ਜੀ।
ਬਾਈ ਜੀ, ਅੱਜ ਦੀ ਜਿਵੇਂ ਹਾਲਾਤ ਚੱਲ ਰਹੇ ਨੇ, ਹੁਣ ਪਾਣੀ ਥੱਲੇ ਥੱਲੇ ਉਤਰ ਰਿਹਾ, ਹੁਣ ਥੋੜਾ ਬਹੁਤ ਪਾਣੀ ਥੱਲੇ ਉਤਰ ਰਿਹਾ, ਹੌਲੀ ਹੌਲੀ ਪਾਣੀ ਹੋਰ ਉਤਰੇਗਾ, ਤੇ ਅੱਜ ਦੇ ਹੁਣ ਦੇ ਹਾਲਾਤਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਪਾਣੀ ਦਾ ਪੱਧਰ ਅੱਗੇ ਨੂੰ ਅਸੀਂ ਜਾਂਦੇ ਹਾਂ ਸੇਵਾ ਕਰਨ, ਪਾਣੀ ਦਾ ਪੱਧਰ ਕਾਫੀ ਘਟ ਚੁੱਕਿਆ, ਕਾਫੀ ਜ਼ਿਆਦਾ। ਹੁਣ ਮਤਲਬ ਆਪਾਂ ਨੂੰ ਪਤਾ ਲੱਗਦਾ ਪਿਆ ਵੀ ਕਿੱਥੇ ਜ਼ਿਆਦਾ ਰੇਤਾ ਹੋ ਗਈ ਆ, ਕੀ ਸਿਸਟਮ ਹੋ ਗਿਆ। ਵੀ ਹੁਣ ਆਪਾਂ ਨੂੰ ਵੱਧ ਤੋਂ ਵੱਧ ਮਤਲਬ ਇਹਨਾਂ ਦੀ ਹੈਲਪ ਕਰਨਾ, ਜਿੱਦਾਂ ਡੀਜ਼ਲ ਦੀ ਹੋ ਗਈ, ਟਰੈਕਟਰ ਆਉਣ ਬਾਹਰੋਂ, ਵਧੀਆ ਵੱਡੇ ਟਰੈਕਟਰ ਆਉਣ, ਮਤਲਬ ਇਹਨਾਂ ਨੂੰ ਇਹਨਾਂ ਸਭ ਚੀਜ਼ਾਂ ਦੀ ਲੋੜ ਹੁਣ। ਮਤਲਬ ਜਿੱਦਾਂ ਹੁਣ ਜੇ ਬਹੁਤ ਜਿਹੜੇ ਮਤਲਬ ਆਪਣੇ ਵੀਰ ਭੈਣ ਭਰਾ ਜਿਹੜੇ ਬਾਹਰ ਬੈਠੇ ਸੇਵਾ ਕਰਦੇ ਪਏ ਆ, ਬਾਕੀ ਮੈਂ ਚਾਹੁੰਦਾ ਵੀ ਜਿਵੇਂ ਜਿਹੜੇ ਰਹਿ ਗਏ, ਜਿਹੜੇ ਕਰ ਸਕਦੇ ਆ, ਉਹ ਵੀ ਵੱਧ ਤੋਂ ਵੱਧ ਪਹੁੰਚਣ, ਕਿਉਂਕਿ ਹੁਣ ਆਪਣੇ ਪੰਜਾਬੀ ਭਰਾਵਾਂ ਨੂੰ ਆਪਣੀ ਲੋੜ ਆ। ਜਿੰਨੇ ਵੀ ਜੋਗੇ ਹੈਗੇ ਆ, ਜਿੰਨੀ ਵੀ ਪੁੱਜ ਸਾਰ ਹੁੰਦੀ, ਸਾਰੇ ਮਤਲਬ ਵੱਧ ਤੋਂ ਵੱਧ ਹਿੱਸਾ ਪਾਉਣ ਤਾਂ ਜੋ ਇਹਨਾਂ ਦੀ ਹਨਾ ਆਪਾਂ ਮਦਦ ਕਰ ਸਕੀਏ। ਕਿਉਂਕਿ ਹੁਣ ਮੈਂ ਮਤਲਬ ਵੀਡੀਓ ਦੇਖਣ ਦਿਆ ਸੀ ਅੱਗੇ ਵੀ ਜਿੱਥੇ ਰੇਤਾ ਨਾ, ਉੱਥੋਂ ਮਤਲਬ ਕੋਈ ਟੱਪਾ ਵੀ ਮਾਰਦਾ ਨਾ ਕਹੀ ਦਾ, ਵੱਧ ਤੋਂ ਵੱਧ 1 ਫੁੱਟ ਮਤਲਬ ਜਾਂ ਮਿੱਟੀ ਪੁੱਟਦਾ, ਅੱਧਾ ਫੁੱਟ, ਉੱਥੋਂ ਥੱਲੋਂ ਸੇਮ ਤੁਰੀ ਆਉਂਦੀ ਆ। ਉਹ ਸਾਰੀ ਰੇਤਾ ਚੁੱਕਣੀ ਪਊਗੀ, ਪੈਲੀ ਬਣਾਉਣੀ ਪਊਗੀ। ਇਸ ਹਿਸਾਬ ਨਾਲ ਝੋਨਾ ਤਾਂ ਮਰਿਆ ਹੀ ਆ ਤੇ ਆਪਣੀ ਅਗਲੀ ਕਣਕ ਵੀ ਮਰੀ ਆ। ਕਣਕ ਦੀ ਵੀ ਨਹੀਂ ਖੇਤੀ, ਮੈਂ ਨਹੀਂ ਮੰਨਦਾ ਵੀ ਹੱਲੇ ਹੋਏ। ਹਾਂ, ਮਹਾਰਾਜ ਕਰੇ ਕੋਈ ਹਨਾ ਮਤਲਬ ਆਉਣ, ਰੇਤਾ ਚੁੱਕੀ ਜਾਵੇ, ਸਾਰਾ ਕੁਝ ਹੋ ਜਾਵੇ, ਫਿਰ ਤਾਂ ਮਤਲਬ ਹੱਲ ਹੋਊਗਾ। ਬਾਕੀ ਜਿਹੜਾ ਆਪਣਾ ਇਹ ਜਿਹੜਾ ਸਾਡਾ ਏਰੀਆ ਹੈਗਾ, ਛੋਟੇ ਸਭਰਾ, ਰਾਏ ਸਭਰਾ, ਆਲੇ ਵਾਲਾ, ਇੱਧਰ ਇਹ ਏਰੀਏ ਦੇ ਵਿੱਚ ਘੜੁੰਮ, ਇੱਧਰ ਬਹੁਤ ਇਹਨਾਂ ਮਤਲਬ ਇਸ ਪਾਸੇ ਰੇਤਾ ਨੇ ਬਹੁਤ ਜ਼ਿਆਦਾ।
ਜੀ।
ਹੁਣ ਸਾਡੇ ਦਰਿਆ ਏਰੀਏ ਦੇ ਵਿੱਚ ਜਿਨ੍ਹਾਂ ਦੀਆਂ ਤਾਂ ਜ਼ਮੀਨਾਂ, ਮੰਨ ਲਓ ਇਹ ਜਿਹੜਾ ਦਰਿਆ ਵਗਦਾ ਪਿਆ ਨਾ, ਜ਼ਮੀਨਾਂ ਰਜਿਸਟਰੀ ਵਾਲੀਆਂ ਨੇ, ਮਾਲਕੀ ਜ਼ਮੀਨਾਂ 'ਚ ਵਗਦਾ ਪਿਆ। ਹੁਣ ਜਿਨ੍ਹਾਂ ਦੀਆਂ ਕੱਚੀਆਂ ਨੇ ਪੈਲੀਆਂ, ਉਹਨਾਂ ਨੂੰ ਕੁਛ ਨਹੀਂ ਮਿਲਣਾ। ਜਿਨ੍ਹਾਂ ਦੀਆਂ ਜ਼ਮੀਨਾਂ ਮੰਨ ਲਓ ਰਜਿਸਟਰੀ, ਉਹਨਾਂ ਨੂੰ ਤਾਂ ਕੋਈ ਜਿਹੜਾ ਵੀ ਸਰਕਾਰ ਜਿੰਨਾ ਵੀ ਦਊਗੀ, ਜੋ ਹਨਾ ਦਊ ਨਾ ਦਊ ਹਨਾ, ਉਹ ਵੱਖਰੀ ਚੀਜ਼ ਆ। ਤੇ ਮਤਲਬ ਜਿਨ੍ਹਾਂ ਦੀਆਂ ਕੱਚੀਆਂ ਜ਼ਮੀਨਾਂ ਉਹਨਾਂ ਨੂੰ ਕੁਛ ਨਹੀਂ ਮਿਲਣਾ। ਉਹ ਸਭ ਕੋਈ ਹੁਣ ਮੇਰੇ ਵਰਗੇ ਹੈਗੇ ਨੇ ਵਿੱਚੋਂ, ਸਾਡੇ ਹੁਣ ਕੱਲ੍ਹ ਨਾਲ ਸੇਵਾ ਕਰਨ ਦਿਆ ਸੀ ਮੁੰਡਾ, ਉਹਨੇ 1.5 ਕਿੱਲਾ ਠੇਕੇ ਤੇ ਲਿਆ, ਉਹ ਡੇਢ ਦਾ 1.5 ਕਿੱਲਾ ਹੀ ਉਹਦਾ ਰੁੜ ਗਿਆ, ਘਰ ਉਹਦਾ ਬਰਾਂਡਾ ਡਿੱਗ ਗਿਆ ਡੰਗਰਾਂ ਵਾਲਾ ਵੀ। ਚਲੋ ਬਾਕੀ ਉਹ ਆਪਣੇ ਭੈਣ ਭਰਾ ਹੈਗੇ ਸੀ ਉੱਥੇ, ਮੌਕੇ ਤੇ ਹੀ ਉਹਨਾਂ ਨੇ ਇੱਦਾਂ ਗੱਲਾਂ ਕੀਤੀਆਂ ਤੇ ਉਹਨਾਂ ਨੇ ਮੌਕੇ ਤੇ ਹੀ ਉਹਨੂੰ ਹਨਾ ਉਹਦੀ ਹੈਲਪ ਜਿੰਨੀ ਹੋਈ ਕੀਤੀ। ਮੈਂ ਚਾਹੁੰਦਾ ਵੀ ਸਾਰੇ ਹਨਾ ਵੀਰ ਭਰਾ ਜਿਹੜੇ ਆਪਣੇ ਬਾਹਰ ਬੈਠੇ ਆ ਹਨਾ, ਆਪਣੇ ਭੈਣਾਂ ਭਰਾ ਬਾਹਰ ਬੈਠੇ, ਹੁਣ ਹੈਲਪ ਆਪਣੇ ਪੰਜਾਬ ਨੂੰ ਆਪਣੀ ਲੋੜ ਆ, ਹੁਣ ਆਪਾਂ ਉਹਦੇ ਨਾਲ ਖੜੀਏ।
ਜਿਵੇਂ ਬਾਈ ਹੁਣ ਖਬਰਾਂ ਵੀ ਆਪਾਂ ਦੇਖਦੇ ਹਾਂ, ਪੰਜਾਬੀ ਮਿਊਜ਼ਿਕ ਇੰਡਸਟਰੀ ਸਾਰੇ ਜਿੰਨੇ ਵੀ ਸਟਾਰ ਨੇ ਸਾਰੇ ਇੱਕ ਹੋ ਕੇ ਆਪਣੇ ਕੰਮ ਫੀਲਡ ਦੇ ਉੱਤੇ ਉਤਰ ਚੁੱਕੇ ਨੇ, ਆਪਣੀ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ, ਸਾਰੀ ਹੈਲਪ ਵੀ ਬਣਦੀ ਹੋਈ ਕਰ ਰਹੇ ਨੇ ਜਿੰਨੀ ਉਹ ਕਰ ਸਕਦੇ ਨੇ। ਤੇ ਬਾਈ ਆਪਾਂ ਦੇਖਦੇ ਹਾਂ ਵੀ ਬਾਲੀਵੁੱਡ ਤੱਕ ਵੀ ਆਪਣੀ ਥੋੜ੍ਹੀ ਬਹੁਤ ਪਹੁੰਚ ਪਹੁੰਚ ਰਹੀ ਹੈ ਤੇ ਉਹ ਵੀ ਹੈਲਪ ਕਰ ਰਹੇ ਨੇ।
ਆ ਰਹੇ ਨੇ, ਕਰਦੇ ਪਏ
ਤੇ ਆਪਾਂ ਜਿਵੇਂ ਆਮ ਤੌਰ ਤੇ ਦੇਖਿਆ ਜਾਂਦਾ ਵੀ ਪੰਜਾਬੀ ਇਹੋ ਜਿਹੀ ਕੌਮ ਹੈ ਵੀ ਜਿੱਥੇ ਵੀ ਲੋੜ ਪੈਂਦੀ ਹੈ ਪਹੁੰਚ ਜਾਂਦੇ ਨੇ, ਸਭ ਤੋਂ ਪਹਿਲਾਂ ਕੋਈ ਹੋਰ ਕਮਿਊਨਿਟੀ ਪਹੁੰਚੇ ਨਾ ਪਹੁੰਚੇ, ਪੰਜਾਬੀ ਪਹੁੰਚ ਜਾਂਦੇ ਨੇ।
ਨਹੀਂ ਪਹੁੰਚਦੀ। ਇਹ ਤਾਂ ਸਾਰਾ ਬਾਹਰ ਕਿਤੇ ਵੀ ਮਤਲਬ ਆਪਣੇ ਪੰਜਾਬ ਤੋਂ ਬਾਹਰ ਕਿਸੇ ਵੀ ਮਤਲਬ ਆਪਣੇ ਕਿਤੇ ਵੀ ਆ ਜਾਂਦੀ ਹੈ ਨਾ ਪ੍ਰੋਬਲਮ, ਇਹ ਸਭ ਤੋਂ ਪਹਿਲਾਂ ਪੰਜਾਬੀ ਆ ਜਿਹੜਾ ਜਾ ਕੇ ਉੱਥੇ ਲੰਗਰ ਲਾਉਂਦਾ, ਸੇਵਾ ਕਰਦਾ ਨਾ।
ਤੇ
ਆਪਣਾ ਮਤਲਬ ਆਪਣਾ ਜਿਹੜਾ ਪੰਜਾਬ ਹੈ ਨਾ, ਆਪਣਾ ਪੰਜਾਬ ਤਾਂ ਮਤਲਬ ਗੁਰੂਆਂ ਪੀਰਾਂ ਦੀ ਧਰਤੀ ਹੈ ਨਾ, ਇਹ ਸਭ ਤੋਂ ਪਹਿਲਾਂ ਲੰਗਰ ਦੀ ਇਹ ਮਤਲਬ ਇਹਨਾਂ ਨੇ ਆ ਸਿਸਟਮ, ਬਾਬੇ ਨਾਨਕ ਵਾਲਾ ਲੰਗਰ ਤੇ।
ਜੀ ਉਹ ਤਾਂ ਆਪਾਂ ਦੇਖ ਰਹੇ ਹਾਂ ਲੰਗਰ ਤਾਂ ਚੱਲ ਰਿਹਾ।
ਹਾਂ ਹਾਂਜੀ। ਹੁਣ
ਤੇ ਆਪਾਂ ਇਹ ਵੀ ਚੀਜ਼ ਦੇਖਦੇ ਹਾਂ ਵੀ ਬਈ ਇੱਥੇ ਨਾ ਲੋਕਾਂ ਦੀ ਜ਼ਮੀਨਾਂ ਸਾਰੀ ਤਬਾਹ ਹੋ ਗਈ, ਉਹਨਾਂ ਦਾ ਖੇਤ ਵੇਤ ਸਾਰਾ ਕੁਝ ਖਰਾਬ ਹੋ ਗਿਆ ਹੈ ਨਾ, ਉਹ ਕਰਜ਼ੇ ਦੇ ਵਿੱਚ ਆ ਗਏ, ਫਿਰ ਵੀ ਖੁਸ਼ ਹੋ ਕੇ ਕੰਮ ਕਰ ਰਹੇ ਨੇ, ਆਪਣਾ ਮਦਦ ਕਰ ਰਹੇ ਨੇ ਸਾਰਿਆਂ ਦੀ।
ਮੈਂ ਨਾ ਦੱਸਦਾ ਵੀ ਇੱਥੇ ਇੱਕ ਵੀਰ ਸੀ, ਉਹਦੇ ਕੋਲ ਸੀਗੀ ਇਹ 6 ਕਿੱਲੇ ਜ਼ਮੀਨ, ਇੱਥੋਂ ਸੀ ਰਾਜਸਥਾਨ ਆ ਗਏ, ਉਹ ਦੱਸਦੇ ਸੀ ਉਹ ਨਾ ਮੁੰਡੇ ਨੇ 25,000 ਦਾ ਡੀਜ਼ਲ ਲਾ ਕੇ ਨਾ 2023 ਚ ਪਾਣੀ ਆਇਆ ਸੀ ਉਹਦੀ ਪੈਲੀ 'ਚ ਵੀ 25,000 ਦਾ ਉਹਨਾਂ ਨੇ ਡੀਜ਼ਲ ਲੱਗਾ ਤੇ ਟਰੈਕਟਰ ਲੱਗੇ ਨਾਲ, ਮਤਲਬ ਮਿਹਨਤ ਲੱਗੀ ਸਾਰੀ, ਉਹਨਾਂ ਨੇ ਪੈਲੀ ਬਣਾਈ। ਤੇ ਉਹ ਬੰਦੇ ਦੀ ਐਤਕੀ ਫੇਰ ਪਿਛਲੇ ਉਦੋਂ ਤਾਂ ਕੁਝ ਹੱਦ ਤੱਕ ਠੀਕ ਸੀ, ਐਤਕੀ ਉਹ ਮਤਲਬ ਦਰਿਆ ਹੀ ਬਣਾ ਗਿਆ ਵਾ। ਮੰਨ ਲਓ ਉੱਥੇ ਜੇ ਮਿੱਟੀ ਵੀ ਪਾਉਣੇ ਆ ਨਾ, ਕੋਈ ਅੰਤ ਹਿਸਾਬ ਨਹੀਂ ਕਿੰਨੀ ਮਿੱਟੀ ਪੈ ਜਾਣੀ 5 ਕਿੱਲਿਆਂ ਦੇ ਵਿੱਚ। ਮੰਨ ਲਓ ਆਪਾਂ ਹੁਣ ਇੱਕ ਫੁੱਟ ਦੇ ਵਿੱਚੋਂ ਮੰਨ ਲਓ ਵੱਧ ਤੋਂ ਵੱਧ ਹਜ਼ਾਰ ਟਰਾਲੀ ਨਹੀਂ ਚੁੱਕੀਂਦੀ, ਘੱਟ ਹੀ ਚੁੱਕੀਂਦੀ ਆ। ਉਹ ਹਿਸਾਬ ਨਾਲ ਉੱਥੇ ਬੜਾ ਜ਼ਿਆਦਾ ਨੁਕਸਾਨ ਹੋਇਆ ਉਦੋਂ ਬਹੁਤ ਜ਼ਿਆਦਾ। ਮਤਲਬ ਜਿਹੜਾ ਆਪਾਂ ਵੇਖਾਂਗੇ ਨਾ ਆਣ ਕੇ, ਫਿਰ ਇੱਥੇ ਆਣ ਕੇ ਨਾ ਮਨ ਰੋਂਦਾ ਉਦੋਂ ਜਦੋਂ ਆਪਣੇ ਭੈਣਾਂ ਭਰਾਵਾਂ ਨੂੰ ਵੇਖੀਦਾ ਨਾ। ਹੁਣ ਜਾਈਦਾ ਜਦੋਂ ਬਹੁਤ, ਉਦੋਂ ਨਿੱਕੇ ਨਿੱਕੇ ਬੱਚੇ ਆ ਪਾਣੀ ਦੇ ਵਿੱਚ ਬੈਠੇ ਆ, ਬੀਬੀਆਂ ਭੈਣਾਂ। ਹੁਣ ਬੰਦਾ ਮੰਨ ਲਓ ਪਾਣੀ ਦੇ ਚੋਂ ਲੰਘ ਵੀ ਜਾਣਾ, ਜਿਹੜੀਆਂ ਆਪਣੀਆਂ ਭੈਣਾਂ ਆਪਣੀਆਂ ਮਾਵਾਂ ਹਨਾ, ਕਿੱਦਾਂ ਮਤਲਬ ਬੜੀ ਮੁਸ਼ਕਲ ਆਉਂਦੀ ਨਾ, ਕਿਸ਼ਤੀਆਂ ਕਿਸੇ ਨੂੰ ਮਿਲੀਆਂ, ਕਈਆਂ ਦਾ ਤਾਂ ਇੰਨਾ ਮੰਦਾ ਹਾਲ ਹੈ ਨਾ। ਮੰਨ ਲਓ ਦਰਿਆ ਇਲਾਕੇ ਦੇ ਵਿੱਚ ਘਰ ਆ, ਉਹ ਤਾਂ ਮੰਨ ਲਓ ਥੱਲੇ ਰਹਿੰਦੇ ਆ ਡੁੱਬਣ ਦਾ ਡਰ, ਉੱਤੇ ਬਹਿੰਦੇ ਆ ਤਾਂ ਵੀ ਡਰ।
ਇੰਨਾ ਮੰਦਾ ਹਾਲ ਹੋਇਆ ਪਿਆ ਇੱਥੇ, ਜਦੋਂ ਆਪਾਂ ਬਾਹਰ ਨਿਕਲੀਏ ਨਾ ਪਤਾ ਉਦੋਂ ਲੱਗਦਾ, ਬਹੁਤ ਮੰਦਾ ਹਾਲ ਇੱਥੇ। ਇਹ ਤਾਂ ਮੈਂ ਨਾ ਵੀ ਆਪਣੇ ਭੈਣਾਂ ਭਰਾ ਆਉਣ, ਵੱਧ ਤੋਂ ਵੱਧ ਹੈਲਪ ਕਰਨ ਤੇ ਆਪਾਂ ਆਪਣੇ ਭੈਣਾਂ ਭਰਾਵਾਂ ਨੂੰ ਸਟੈਂਡ ਕਰੀਏ ਜੋ ਆਪਣਾ ਰਹਿ ਗਿਆ।
ਤੁਸੀਂ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਮਗਰ ਮਤਲਬ ਕਿਹਾ ਜਾਂਦਾ ਹੈ ਕਿ ਪੰਜਾਬ ਦਾ ਜਿਹੜਾ ਯੂਥ ਹੈ ਇਕੱਲਾ ਗੇੜੀਆਂ ਮਾਰਨ ਵਾਸਤੇ ਹੈ, ਮਗਰ ਤੁਸੀਂ ਜੇ ਗਰਾਊਂਡ ਰਿਐਲਿਟੀ ਤੁਸੀਂ ਪਹੁੰਚ ਜਾਂਦੇ ਹੋ ਤਾਂ ਪਤਾ ਚੱਲ ਰਿਹਾ ਹੁਣ ਜੇ ਆਪਾਂ ਜੀ
ਨਹੀਂ ਨਹੀਂ ਜੀ, ਮੇਰੀ ਗੱਲ ਸੁਣੋ ਇੱਕ, ਮੈਂ ਤੁਹਾਡੀ ਗੱਲ ਟੋਕਦਾ। ਆਂਦੇ ਗੇੜੀਆਂ ਮਾਰਨਾ, ਟਰੈਕਟਰਾਂ ਦਾ ਕਿੱਡਾ ਰੌਲਾ ਪਾਇਆ ਸੀ ਸਰਕਾਰ ਨੇ, ਹਨਾ, ਕਿੱਡੇ ਕਿੱਡੇ ਡੈਕ ਲਾਏ ਇਹਨਾਂ ਨੇ, ਟਾਇਰ ਪਾਏ ਆ, ਹਨਾ, ਤੇ ਉਹ ਅੱਜ ਉਹ ਕਿਹੜੇ ਟਰੈਕਟਰ ਚੱਲਣ ਦੇ ਪਾਣੀਆਂ 'ਚ?
ਬਹੁਤ ਪਾਇਆ ਜੀ।
ਜਾਂਦਾ ਪਿਆ ਕੋਈ ਟਰੈਕਟਰ ਤੋਂ ਬਿਨਾਂ? ਟਰੈਕਟਰ ਹੀ ਆ ਸਭ ਤੋਂ ਵੱਧ ਰਸਤ ਲੈ ਕੇ ਜਾਂਦੇ। ਮੰਨ ਲਓ ਹੁਣ ਪਸ਼ੂਆਂ ਦਾ ਕਿੰਨਾ ਮੰਦਾ ਹਾਲ ਆ, ਹੁਣ ਆਪਾਂ ਚਾਰ ਹੀ ਲਿਜਾਣਾ ਹੋਵੇ, ਹੁਣ ਇਹਨਾਂ ਨੂੰ ਪੁੱਛੇ ਬੰਦਾ ਵੀ ਕਿਹੜੀ ਆ ਇਹ ਟਰੈਕਟਰਾਂ ਤੋਂ ਬਿਨਾਂ, ਟਰਾਲਿਆਂ ਤੋਂ ਬਿਨਾਂ ਕਿਹੜੀ ਚੀਜ਼ ਤੇ ਰੱਖ ਕੇ ਲੈ ਜਾਂਗੇ?
ਜੀ।
ਸਰਕਾਰਾਂ ਦੀਆਂ ਗੱਡੀਆਂ ਤਾਂ ਆਈਆਂ, 2 ਦਿਨ ਆਈਆਂ, ਬਾਅਦ ਛੁੱਟੀ। ਉਹ ਟੈਂਕ ਜੇ ਆਏ ਆ ਹਨਾ, ਉਹਨਾਂ ਦੇ ਵਿੱਚ ਇਤਨੀ ਚਾਰ ਜਾਣਾ, ਚਾਰ ਕਿਸ਼ਤੀਆਂ, ਕਿੰਨੀਆਂ ਕਿਸ਼ਤੀਆਂ ਆਪਾਂ ਦੇ ਲਾਂਗੇ ਕਿੰਨੇ ਪਾਸੇ।
ਹਾਂ,
ਮੰਨ ਲਓ ਹੁਣ ਗੁਰਦਾਸਪੁਰ ਏਰੀਆ ਹੋ ਗਿਆ, ਸੁਲਤਾਨਪੁਰ ਹੋ ਗਿਆ, ਤਰਨਤਾਰਨ ਆਪਣਾ ਆ ਜਿਹੜਾ ਆ ਗਿਆ ਇੱਧਰ ਹਰੀਕਾ, ਕੋਟ ਬੁੱਢਾ, ਇੱਧਰਲੇ ਨਿੱਕੇ ਪਿੰਡ ਸਾਰੇ ਥੱਲੜੇ, ਕਿੰਨਾ ਉੱਥੇ ਨੁਕਸਾਨ ਹੋਇਆ, ਕਿੰਨੀਆਂ ਕੁ ਵੋਟਾਂ ਦੇ ਦੇਣਗੇ।
ਇਹ ਤਾਂ
ਇਹ ਕੰਮ ਟਰੈਕਟਰ ਹੀ ਆਏ ਨਾ ਹੁਣ ਵੀ। ਯੂਥ ਨੂੰ ਤਾਂ ਐਵੇਂ ਆਪਣਾ ਨਾ ਮਤਲਬ ਗਲਤ ਜਿਹਾ ਉਹਨਾਂ ਨੂੰ ਆਪਣੇ ਵਿਖਾਈ ਜਾਂਦੇ ਆ, ਬਾਕੀ ਸਭ ਤੋਂ ਪਹਿਲਾਂ ਯੂਥ ਹੀ ਖੜਦਾ ਪੰਜਾਬ ਦਾ।
ਬਾਈ ਜੀ, ਹੁਣ ਜਿਵੇਂ ਪਾਣੀ ਥੱਲੇ ਉਤਰ ਰਿਹਾ ਤੇ ਹੁਣ ਮੈਡੀਕਲ ਲੋਡ ਜ਼ਿਆਦਾ ਪਊਗੀ, ਅਸੀਂ ਕੈਂਪ ਲਾਣ ਆਏ ਹੋਏ ਨੇ ਇਹਦੇ
ਬਹੁਤ ਜ਼ਿਆਦਾ ਭਾਜੀ। ਅਸੀਂ ਨਾ, ਤੁਸੀਂ ਆਏ ਜੇ ਚੰਡੀਗੜ੍ਹ ਤੋਂ ਹਨਾ, ਤੇ ਅਸੀਂ ਤੁਸੀਂ ਸਵੇਰੇ ਜਾਣਾ ਹੀ ਆ, ਆਪਾਂ ਇੱਥੇ ਹੀ ਆ, ਆਪਾਂ ਜਾਵਾਂਗੇ
ਜੀ।
ਸਵੇਰੇ ਕੈਂਪ ਲੱਗਣਾ
ਸਵੇਰੇ। ਤੁਸੀਂ ਹਿਸਾਬ ਲਾ ਲਓ ਕਿ
ਉਹ ਤਾਂ ਸਾਰਾ ਕਵਰੇਜ ਹੋਏਗਾ ਸਾਡਾ।
ਕਵਰ।
ਹਾਂਜੀ, ਸਵੇਰੇ ਨਾ ਜਿਹੜਾ ਆਪਣਾ ਨਵਾਂ ਪੁਲ ਬਣਿਆ ਹੈਡ ਵਾਲਾ, ਉਹ ਭਾਜੀ ਪੁਲ ਦੇ ਉੱਤੇ ਜਾ ਕੇ ਖਲੋ ਜਾਈਏ ਤੇ ਉਹਦੇ ਸਾਹ ਲੈਣ 'ਚ ਮੁਸ਼ਕਲ ਆਉਂਦੀ ਪਈ ਆ, ਇੰਨੀ ਜ਼ਿਆਦਾ ਸਮੈਲ।
ਬਹੁਤ ਸਮੈਲ ਆਉਂਦੀ।
ਹੱਲੇ ਕਿ ਮੱਛੀਆਂ ਖੁਦ ਅਸੀਂ ਕੱਲ ਗਏ ਹਨਾ, ਬੇਅੰਤ ਮੱਛੀਆਂ ਮਰ ਕੇ ਦੇ ਉੱਤੇ ਤੈਰਨ ਡਈਆਂ। ਹਾਲੇ ਧੁੱਪਾਂ ਲੱਗਦੀਆਂ ਪਈਆਂ, ਹਾਲੇ ਹੋਰ ਲੱਗਣੀਆਂ ਨਾ, ਬਹੁਤ ਮੰਦਾ ਹਾਲ ਹੋਣਾ। ਬਿਮਾਰੀ ਪਸ਼ੂਆਂ ਦੇ ਵਿੱਚ ਸਭ ਬਹੁਤ ਬਿਮਾਰੀ ਆਊਗੀ। ਆਪਣੇ ਆਪ ਨੋਰਮਲ ਜਿਹਾ ਤੁਸੀਂ ਦੇਖਿਓ, ਜਿੱਦਾਂ ਦੇ ਪਾਣੀ ਆਇਆ ਖੰਘ ਜ਼ੁਕਾਮ ਨੋਰਮਲ ਜਿਹਾ ਸ਼ੁਰੂ ਹੋ ਗਿਆ ਸਾਰਿਆਂ ਨੂੰ, ਗਲੇ ਫੜੀਚਣੇ ਸ਼ੁਰੂ ਹੋ ਗਏ ਆ।
ਇਹ ਤਾਂ ਹੈ
ਤੁਸੀਂ ਡਾਕਟਰ ਹੋ, ਤੁਹਾਨੂੰ ਪਤਾ ਹੀ ਆ ਤੁਹਾਡੇ
ਹਾਂਜੀ, ਜਿਵੇਂ
ਜੀ,
ਕੋਲ ਕਿੰਨੇ ਕੇਸ ਆਉਂਦੇ ਆ। ਬਾਕੀ ਤੁਸੀਂ ਸਵੇਰੇ ਜਦੋਂ ਜਾ ਕੇ ਲਾਈਵ ਦੇਖੋਗੇ ਨਾ, ਤੇ ਉੱਥੇ ਸਵੇਰੇ ਆਪਾਂ ਗੱਲ ਕਰਾਂਗੇ, ਬਹੁਤ ਮੰਦਾ ਹਾਲ ਆ।
ਉਹ ਤਾਂ ਸਾਰਾ ਆਪਾਂ ਜਾ ਕੇ ਕਵਰ ਕਰਾਂਗੇ, ਗਰਾਊਂਡ ਲੈਵਲ ਦੀ ਸਾਰੀ ਰਿਪੋਰਟ।
ਜਿਹਦੇ ਚਾਰ ਆਪਾਂ ਗਰਾਊਂਡ ਲੈਵਲ ਤੇ ਨਹੀਂ ਨਾ ਆਉਂਦੇ, ਜਹਾਜ਼ਾਂ ਦੇ ਵਿੱਚ ਬਹਿ ਕੇ ਨਹੀਂ ਉੱਤੋਂ ਦੇਖਿਆ ਜਾਂਦਾ ਕੁਛ ਵੀ। ਜਦੋਂ ਵਿੱਚ ਵੜਦਾ ਨਾ ਪਾਣੀ ਦੇ ਵਿੱਚ, ਅਸੀਂ ਪਰਸੋਂ ਗਏ ਸੀ ਨਾ ਜਦੋਂ ਪਾਣੀ ਸੀ, ਪਰਸੋਂ ਪਾਣੀ ਦੇ ਵਿੱਚੋਂ ਅਸੀਂ ਲੰਘੇ ਆ ਤੇ ਭਾਜੀ ਹਿਸਾਬ ਲਾ ਲਓ ਰਾਤ ਨੂੰ ਆਣ ਕੇ ਤੇਲ ਮਲ ਮਲ ਕੇ ਸੁੱਤੇ, ਲੱਤਾਂ ਤੇ ਇੰਨੀ ਖਾਰਸ਼ ਹੁੰਦੀ ਰਹੀ ਆ, ਇੰਨਾ ਮਤਲਬ ਗਲੇ ਫੜੇ ਗਏ, ਜ਼ੁਕਾਮ ਖੰਘ ਸਾਰਿਆਂ ਨੂੰ ਹੁੰਦਾ।
ਹਾਂ, ਪਰਸੋਂ ਆਪਾਂ ਗਏ ਜਦੋਂ ਸਾਨੂੰ ਪਤਾ ਜੀ, ਗਲੇ ਫੜੇ ਗਏ ਸਾਰਿਆਂ ਦੇ,
ਬਾਕੀ ਮੈਂ ਤਾਂ ਇਹੀ ਆ ਨਾ ਵੀ ਸੇਵਾ ਕਰੋ ਵੱਧ ਤੋਂ ਵੱਧ ਤੇ ਕਿਰਪਾ ਹੋਵੇ ਜਿਹੜੀ ਸਾਰਿਆਂ ਤੇ, ਜਿਹੜਾ ਸਾਰਿਆਂ ਨੂੰ ਹੈਲਪ ਕਰਨੀ ਚਾਹੀਦੀ ਆ। ਹੁਣ ਸਾਰੇ ਵੱਧ ਤੋਂ ਵੱਧ ਪਹੁੰਚਣ, ਅੱਜ ਆਪਣੇ ਭੈਣਾਂ ਭਰਾਵਾਂ ਨੂੰ ਆਪਣੀ ਲੋੜ ਆ। ਹੁਣ ਜਿੱਦਾਂ ਮਨਕੀਰਤ ਔਲਖ ਆ, ਕਿੰਨੀ ਸੇਵਾ ਕਰਦਾ ਪਿਆ, ਸਾਰਿਆਂ ਨੇ ਕੀਤੀ, ਚਲੋ
ਸਾਰੇ
ਸਾਰੀ ਕਰ ਰਹੇ ਤਾਂ ਮਿਊਜ਼ਿਕ ਇੰਡਸਟਰੀ
ਸਾਰੇ ਕਰਦੇ ਪਏ ਸਾਰੇ,
ਪਏ ਮਿਊਜ਼ਿਕ ਇੰਡਸਟਰੀ ਕਰਦੀ ਪਈ।
ਸਾਰੀ ਕਰ ਰਹੇ ਆ ਆਪਣੇ।
ਬਿਲਕੁਲ ਏਦਾਂ ਹੀ। ਮਤਲਬ ਜਿੰਨਾ ਭੈਣ ਭਰਾ ਦੇਖੋ ਜੀ, ਜਿਹੜਾ ਤਾਂ ਕਰ ਸਕਦਾ, ਮੰਨ ਲਓ ਹੁਣ ਮੇਰੀ ਆ, ਮੇਰੇ ਕੋਲ ਜ਼ਮੀਨ ਨਹੀਂ ਹੈਗੀ, ਮੈਂ ਆਪਦੀ ਉਸ ਹਿਸਾਬ ਦੀ ਇੱਥੇ ਆਣ ਕੇ ਸੇਵਾ ਕਰਦਾ ਪਿਆ ਵੀ ਚਲੋ ਮੈਂ ਜਾਣਾ ਪਿਆ, ਨਾਲ ਜਾਣਾ ਪਿਆ, ਹਨਾ, ਮੇਰੇ ਭਰਾ ਜਾਂਦੇ ਆ, ਸਾਰੇ ਆਪਾਂ ਭੈਣ ਭਰਾ ਹੀ ਆ, ਹਨਾ।
ਜਿੰਨਾ ਕਰ ਸਕਦੇ ਆ ਸਾਰੇ ਆਪਣੇ ਵੱਲੋਂ ਕਰ ਰਹੇ ਨੇ।
ਹਾਂਜੀ, ਕਰਦੇ ਪਏ ਆ। ਮੈਂ ਨਾ ਵੀ ਜਿਹਦੇ ਕੋਲ ਹੈਗਾ ਨਾ, ਜਿਸ ਵੀ ਤਰ੍ਹਾਂ ਦੀ ਮਤਲਬ ਕਿਸੇ ਵੀ ਤਰ੍ਹਾਂ ਦੀ ਲੋੜ ਆ, ਹਨਾ, ਜਿਹੜੀ ਛੋਟੀ ਛੋਟੀ ਚੀਜ਼ ਵੀ ਹੈਗੀ ਹੈ ਨਾ ਅੱਜ ਜਿਹੜੀ ਉਹਨਾਂ ਦੇ ਕੰਮ ਆ ਸਕਦੀ ਆ, ਉਹਨਾਂ ਤੱਕ ਪਹੁੰਚਾਈਏ।
ਕਿਸੇ ਵੀ ਹੋ ਸਕੇ ਕਰੋ।
ਹੁਣ ਆਪਣੇ ਨਾਲ ਅੱਜ ਸਵੇਰ ਤੋਂ ਆਏ, ਮੇਵਾੜ ਤੋਂ ਆਏ ਨੇ ਮੁਸਲਮਾਨ ਭਾਈਚਾਰਾ। ਆਪਾਂ ਨੂੰ ਕੀ ਮੁਸਲਮਾਨਾਂ ਨੂੰ ਆਪਣਾ ਜਦੋਂ ਵੰਡ ਹੋਈ ਉਦੋਂ ਕੀ ਵਿਖਾਇਆ ਸੀ ਆਪਣਾ ਆਪਸ ਦੇ ਵਿੱਚ। ਅੱਜ ਹੁਣ ਚਲੋ ਕਹਿਣਾ ਨਹੀਂ ਚਾਹੀਦਾ, ਸਾਡੇ ਕੋਈ ਵੀ ਨਹੀਂ ਮਤਲਬ ਇੱਥੇ ਲਾਗੇ ਲਾਗੇ ਵੀ ਹੈਗੇ ਬੜੇ ਤਗੜੇ। ਹੁਣ ਸਾਡੇ ਇੱਧਰ ਮਾਝੇ ਦੇ ਬੰਦੇ ਹੈਗੇ ਆ, ਜਿਨ੍ਹਾਂ ਦੇ ਕੋਲ ਭਾਊ ਹੈਗਾ ਸਾਰਾ ਕੁਝ, ਸਾਰੇ ਵੱਧ ਤੋਂ ਵੱਧ ਕਰਨ ਡਏ ਆ। ਬਾਕੀ ਹੁਣ ਆਹ ਵੀਰ ਆਏ ਨੇ, ਇਹ ਵੀ ਤੁਹਾਡੇ ਨਾਲ ਉੱਥੋਂ ਆਏ, ਬਾਬਾ ਜੀ ਪੀਰ ਜੀ ਨਾਲ ਆਏ ਨੇ। ਇਹਨਾਂ ਨੂੰ ਇਹ ਸਾਡੇ ਨਾਲ ਜਾਂਦੇ ਰਹੇ ਆ, ਇਹਨਾਂ ਨੂੰ ਪੁੱਛ ਕੇ ਵੇਖੋ ਕੀ ਹਾਲ ਆ, ਸਮੈਲ ਕਿੰਨੀ ਉੱਥੇ ਆਉਂਦੀ ਆ, ਕਿੰਨਾ ਮੰਦਾ ਹਾਲ ਆ।
ਉਹਨਾਂ ਨੇ ਮੁਸਲਮਾਨਾਂ ਨੇ ਇਹ ਕਿਹਾ ਜੇ ਸਵੇਰੇ ਆਇਆ,
200 ਗੱਡੀ ਉਹਨਾਂ ਦੀ 100 ਤੋਂ 150 ਗੱਡੀ ਵੰਡ ਚੁੱਕੇ ਆ ਤੇ 200 ਗੱਡੀ ਉਹਨਾਂ ਦੀ ਉੱਥੇ ਸਟਾਕ ਕੀਤੀ ਪਈ ਆ।
ਅੱਛਾ,
ਮੁਸਲਮਾਨ ਭਾਈਚਾਰਾ ਇੰਨੀ ਆਪਣੀ ਮਤਲਬ ਪੰਜਾਬੀ ਦੇ ਨਾਲ ਸਪੋਰਟ ਕਰਦਾ ਵਾ। ਬਾਕੀ ਉਹਨਾਂ ਨੂੰ ਵੀ ਪਤਾ ਆਪਣੀ।
ਉਹ ਕਹਿੰਦੇ ਆ
ਕਈ ਲੋਕੀ ਤਾਂ ਬਾਈ ਜੀ ਐ ਵੀ ਕਹਿ ਰਹੇ ਨੇ, ਸੋਸ਼ਲ ਮੀਡੀਆ ਤੇ ਬਹੁਤ ਸਾਰੀ ਚੀਜ਼ਾਂ ਵਾਇਰਲ ਹੁੰਦੀਆਂ ਨੇ, ਕਈ ਪੋਜ਼ਿਟਿਵ ਹੁੰਦੀਆਂ, ਕਈ ਨੈਗੇਟਿਵ ਵੀ ਹੁੰਦੀਆਂ। ਕਈ ਲੋਕੀ ਆ ਵੀ ਕਹਿ ਰਹੇ ਨੇ ਜਿਹੜੇ <coughs> ਦੂਰ ਦਰਾਜ਼ ਦੇ ਲੋਕੀ ਨੇ ਉਹਨਾਂ ਕੋਲ ਸਮਾਨ ਪਹੁੰਚ ਨਹੀਂ ਪਾ ਰਿਹਾ, ਵੀ ਸਾਰੇ ਜਿਹੜੇ ਪਾਸ ਵਾਲੇ ਲੋਕੀ ਨੇ ਉਹ ਇਕੱਠੇ ਕਰਕੇ ਰੱਖੀ ਜਾ ਰਹੇ ਆਪਣੇ ਕੋਲ।
ਵੇਖੋ ਭਾਜੀ, ਵੇਖੋ ਭਾਈ, ਪੰਜੇ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਗੱਲ ਤਾਂ ਸਹੀ ਵੈਸੇ।
ਮੈਂ ਬਾਕੀ ਇਹੀ ਕਹਣਾ ਵੀ ਜਿਹੜਾ ਵੀ ਸੇਵਾ ਕਰਨ ਵੀਰ ਆਉਂਦਾ ਨਾ ਯਾਰ, ਜਦੋਂ ਆਪਾਂ ਘਰੋਂ ਆ ਗਏ ਆ ਨਾ, ਜਦੋਂ ਆ ਹੀ ਜਾਂਦੇ ਆ ਨਾ, ਫਿਰ ਇੱਕ ਦੋ ਦਿਨ ਨਾ ਵੇਖਿਆ ਕਰੋ। ਜਿਹੜੀ ਵੀ ਚੀਜ਼ ਲਿਆਉਂਦੇ ਜੇ, ਮੰਨ ਲਓ ਕਿਸੇ ਸੰਸਥਾ ਦੇ ਨਾਲ ਰਲ ਕੇ ਉਹਨਾਂ ਦੇ ਨਾਲ ਪ੍ਰੋਪਰ ਜਾਓ, ਅਗਲੇ ਘਰ ਘਰ ਚ ਜਾਓ, ਵੇਖੋ ਵੀ ਹਾਂ ਇਸ ਬੰਦੇ ਨੂੰ ਕਿਹੜੀ ਚੀਜ਼ ਦੀ ਲੋੜ ਹੈ। ਹੁਣ ਅਸੀਂ ਜਾਂਦੇ ਆ, ਬਾਬਾ ਪੀਰ ਜੀ ਜਿਹੜੇ ਆਏ ਇਹਨਾਂ ਨਾਲ ਜਾਂਦੇ ਆ, ਮੈਡਮ ਆਏ ਨੇ ਉੱਥੋਂ, ਮਾਤਾ ਜੀ, ਉਹਨਾਂ ਨਾਲ ਜਾਂਦੇ ਆ। ਮਤਲਬ ਅਸੀਂ ਪਹਿਲਾਂ ਜਾਂਦੇ ਆ, ਉਹਨਾਂ ਨੂੰ ਪੁੱਛੀਦਾ ਵੀ ਤੁਹਾਨੂੰ ਸਵੇਰੇ ਕਿਹੜੀ ਚੀਜ਼ ਦੀ ਜ਼ਿਆਦਾ ਲੋੜ ਆ, ਚਾਰੇ ਦੀ ਲੋੜ ਆ, ਬਿਸਤਰੇ ਦੀ ਲੋੜ ਆ ਜਾਂ ਕੀ ਲੋੜ ਆ।
ਲਿਸਟਾਂ ਬਣਾ ਲਈਦੀਆਂ ਘਰਾਂ ਦੇ ਨਾਲ ਲਿਖੇ ਦੇ।
ਉਸ ਹਿਸਾਬ ਨਾਲ ਉਹਨਾਂ ਨੂੰ ਪੁੱਛੋ ਜਿਹੜੀ ਚੀਜ਼ ਨੂੰ ਜਿਹੜੇ ਮਤਲਬ ਹੁਣ ਕਈਆਂ ਥਾਵਾਂ ਤੇ ਚਾਰਾ ਹੀ ਨਹੀਂ ਪਹੁੰਚਿਆ ਹੀ ਨਹੀਂ ਕਈਆਂ ਨੂੰ। ਹੁਣ ਬੰਦਾ ਇੱਕ ਝੋਨਾ ਵੱਢ ਵੱਢ ਪਾਉਂਦੇ ਆ ਆਪਦਾ।
ਭਾਜੀ ਆਹ ਤਾਂ ਵੀਰੇ ਸਾਰੀ ਗੱਲ ਹੋ ਗਈ ਆਪਣੀ, ਹੈ ਨਾ? ਜੇ ਹੁਣ ਆਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਸਹੀ ਕਰਨ 'ਚ ਕਿੰਨਾ ਕੁ ਟਾਈਮ ਲੱਗ ਜਾਏਗਾ?
ਇਹ ਤਾਂ ਵੇਖੋ ਜੀ ਲੰਮੇ ਲੇਖੇ ਜਿੰਨਾ ਨੁਕਸਾਨ।
ਸਾਲ ਵੀ ਲੱਗਦਾ, 6 ਮਹੀਨੇ ਵੀ ਲੱਗ ਸਕਦਾ।
ਹਾਂਜੀ, ਹਾਂ
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਇਹ ਤਾਂ ਹੁਣ ਪਬਲਿਕ ਤੇ ਆ, ਜਿਵੇਂ ਹੁਣ ਗਰੀਬ ਬੰਦੇ ਨੇ ਜਿਹੜੇ ਪਾਣੀ ਦੀ ਮਾਰ ਦੇ ਵਿੱਚ ਆ ਗਏ ਨੇ ਜਾਂ ਫਸਲਾਂ ਆ ਗਈਆਂ ਨੇ, ਜੇ ਉਹਨਾਂ ਨੂੰ ਉਠਾਉਣ ਵਾਸਤੇ ਇੱਕ ਹੱਥ ਦੀ ਜ਼ਰੂਰਤ ਆ।
ਹਾਂ,
ਜੇ ਹੁਣ ਭਾਈਚਾਰਾ ਬਣ ਕੇ ਜਿਵੇਂ ਹੁਣ ਮਦਦ ਰਾਸ਼ਨ ਪਾਣੀ ਦੀ ਕੀਤੀ ਆ, ਜੇ ਐਵੇਂ ਮਦਦ ਆਪਾਂ ਉਹਨਾਂ ਨੇ ਡੀਜ਼ਲ ਦੀ ਜਾਂ ਮਸ਼ੀਨਰੀ ਦੀ ਜਾਂ ਟਰੈਕਟਰਾਂ ਦੀ ਕਿਸੇ ਵੀ ਚੀਜ਼ ਦੀ, ਕਿਉਂਕਿ ਫਸਲ ਉਦੋਂ ਤੱਕ ਪੈਦਾ ਉਦੋਂ ਪੈਦਾ ਹੋਊਗੀ ਜਦੋਂ ਫਸਲ ਨੂੰ ਜਗ੍ਹਾ ਬਣ ਗਈ।
ਡੀਜ਼ਲ ਦੀ ਟਰੈਕਟਰਾਂ ਦੀ।
ਕਿਉਂ ਜਦੋਂ ਪੱਧਰ ਹੋ ਗਈਆਂ ਜ਼ਮੀਨਾਂ, ਪੱਧਰ ਹੋ ਗਈਆਂ ਤਾਂ ਫਸਲ ਨੇ ਪੈਦਾ ਹੋਣਾ, ਬੀਜ ਨੇ ਫੇਰ ਹੀ ਘਰ ਬਣਾਉਣਾਗਾ। ਇਸ ਤੋਂ
ਹੁਣ ਇੱਧਰ ਦਾ ਜਿਹੜਾ ਹਾਲਾਤ ਹੈ ਵੀਰੇ, ਆਹ ਦੱਸੋ ਮੈਨੂੰ ਵੀ ਇੱਧਰ ਦਾ ਪਾਣੀ ਸਾਰਾ ਖਤਮ ਹੋ ਗਿਆ ਜਾਂ ਫਿਰ ਹੈਗਾ ਹਲੇ?
ਹਲੇ ਨਹੀਂ ਜੀ, ਨਹੀਂ, ਹਲੇ ਪ੍ਰੋਪਰ ਸਾਰਾ ਖਤਮ ਨਹੀਂ, ਪਾਣੀ
ਹਜੇ ਕਈ
ਵੜ ਰਿਹਾ
ਉੱਧਰ
ਘਰ ਵਿੱਚ ਨੇ ਪਾਣੀ ਦੇ।
ਹਲੇ?
ਬਹੁਤ ਹਲੇ ਘਰ ਵਿੱਚ ਨੇ। ਹੁਣ ਜਿਹੜੇ ਮਤਲਬ ਮੈਂ ਤੁਹਾਨੂੰ ਉਹੀ ਦੱਸਦਾ ਵੀ ਜਿਨ੍ਹਾਂ ਦੀਆਂ ਜ਼ਮੀਨਾਂ ਹੈ ਹੀ ਦਰਿਆ ਦੇ ਵਿੱਚ, ਜਿਹੜੇ ਬੈਠੇ ਦਰਿਆ ਦੇ ਵਿੱਚ ਆ, ਉਹਨਾਂ ਨੇ ਮਤਲਬ ਕਿੱਥੇ ਹਲੇ ਪਾਣੀ ਹਲੇ ਪਿੱਛੋਂ ਵੀ ਆ ਰਿਹਾ। ਹੁਣ ਸਾਡੇ ਇੱਥੇ ਇੱਕ ਰੁਕਣੇ ਵਾਲਾ ਪਿੰਡ ਆ ਲਾਗੇ, ਬਾਕੀ ਸਾਰੇ ਕਿਤੇ ਪਾਣੀ ਘਟ ਗਿਆ। ਉੱਥੋਂ ਆਣ ਕੇ ਨਾ ਪਾਣੀ ਦਾ ਮੋੜ ਪੈਂਦਾ, ਉੱਥੋਂ ਢਾਹ ਲੱਗਦੀ ਆ। ਅੱਜ ਵੀ ਉੱਥੋਂ ਦੀ ਮੈਂ ਦੇਖਣ ਦਿਆ ਸੀ, ਮੈਂ ਉੱਥੋਂ ਚਲੋ ਆਪਣੇ ਹਨਾ ਭੈਣਾਂ ਭਰਾ ਹੈਗੇ ਨੇ, ਉੱਥੋਂ ਦੇਖਣ ਦੇ ਸੀ, ਅੱਜ ਵੀ ਉੱਥੇ ਫੁੱਲ ਹੀ ਢਾਹ ਲੱਗੀ ਹੋਈ ਆ, ਉੱਥੇ ਫੁੱਲ ਸੇਵਾ ਚੱਲਦੀ ਪਈ ਅੱਜ ਵੀ।
ਉੱਥੇ ਸੇਵਾ ਪਹੁੰਚ ਰਹੀ ਹੈ ਘਰਾਂ ਘਰਾਂ 'ਚ?
ਜਾਂ ਬਿਲਕੁਲ ਪਹੁੰਚਦੀ ਪਈ ਆ ਉੱਥੇ ਸੇਵਾ, ਮਤਲਬ ਮਿੱਟੀ ਦੇ ਗੱਟੇ ਸੁੱਟਦੇ, ਉੱਥੋਂ ਦਰਿਆ ਘੁੰਮਦਾ ਆਣ ਕੇ, ਪਾਣੀ ਘੁੰਮਦਾ ਉੱਥੋਂ, ਫਿਰ ਘੁੰਮਣ ਕੇ
ਤੇ ਸਰਕਾਰ ਜਿਹੜੀ ਹੈਗੀ ਉਹ ਕਿੰਨੀ ਕੁ ਹੈਲਪ ਕਰ ਰਹੀ ਹੈ?
ਸਰਕਾਰ ਤਾਂ ਕੋਈ ਹੈਲਪ ਨਹੀਂ ਕਰ ਰਹੀ ਹੈਗੀ। ਸਰਕਾਰ ਇੱਕ ਦਿਖਾਵਾ, ਆਪਣਾ ਸਿਰ ਆਪਣੀ ਜੁੱਤੀਆਂ ਨੇ। ਇਹ ਪਬਲਿਕ ਨੂੰ ਜੇ ਹੁਣ ਵੀ ਨਾ ਸਮਝ ਆਇਆ ਤਾਂ ਫਿਰ ਕਦੇ ਵੀ ਸਮਝ ਨਹੀਂ ਆਊਗੀ ਇਹ ਚੀਜ਼। ਕਿਉਂ ਜੇ ਹੁਣ ਵੀ ਨਾ ਆਪਾਂ ਪੰਜਾਬ ਦੇ ਵਿੱਚ ਸਮਝੇ ਵੀ ਆਪਣੇ ਔਖੇ ਵਕਤ ਆਪਣਾ ਭਾਈਚਾਰਾ ਹੀ ਖੜਿਆ ਨਾਲ ਤੇ ਸਰਕਾਰ ਨਹੀਂ ਖੜੀ, ਸਰਕਾਰ ਤਾਂ ਠੱਗ ਆ।
ਖੜੇ ਕਰਕੇ ਵਿਖਾਉਂਦੀਆਂ ਵੀ ਸਾਡੀ ਕੋਈ ਨਹੀਂ ਸੁਣਵਾਈ ਹੁੰਦੀ ਪਈ, ਆਪਾਂ ਦੇਖਣ ਹੀ ਤੇ ਆ, ਪਰਚੇ ਹੋਈ ਜਾਂਦੇ। ਹੁਣ ਇੰਨੀ ਮੁਸੀਬਤ ਦੇ ਵਿੱਚ ਆ ਤੇ ਹੁਣ ਇਹਨਾਂ ਨੂੰ ਸਾਰੇ ਪਰਚੇ ਦਿਸੇ ਆਪਦੀ ਸਰਕਾਰ ਦੇ ਮੈਂਬਰਾਂ ਦੇ, ਜਿਹੜਾ ਬਰਖਲਾਫ ਬੋਲਣ ਦਿਆ ਉਹਦੇ ਚੁੱਕ ਕੇ ਉਹਦਾ ਕੱਢ ਕੇ ਪਰਚਾ ਉਹਨੂੰ ਅੱਗੇ ਰੱਖ ਦਿੰਦੇ ਆ। ਇਹੀ ਕੁਛ ਚੱਲੀ ਜਾਂਦਾ, ਸਿਆਸਤ ਹੀ ਚੱਲੀ ਜਾਂਦੀ ਸਾਰੀ।
ਮਤਲਬ ਪੰਜਾਬ ਦੇ ਲੋਕਾਂ ਨੂੰ ਕੋਈ ਹੈਲਪ ਕਰ ਸਕਦੀ ਆ?
ਗੁੰਮਰਾਹ ਕਰੀ ਜਾਂਦੇ, ਹੋਰ ਕੁਝ ਨਹੀਂ ਹੁੰਦਾ।
ਹੁਣ ਮੋਦੀ ਸਰਕਾਰ ਨੇ ਪਹਿਲਾਂ ਕਿਹਾ ਸੀ ਪਬਲਿਕ ਨੂੰ, ਗਰੀਬ ਜਨਤਾ ਨੂੰ ਵੀ ਮੈਂ ਸਬਸਿਡੀ ਵੀ ਉਹਦੇ ਵਿੱਚ ਅਕਾਊਂਟ ਦੇ ਵਿੱਚ ਆਊਗੀ, ਆਈ ਜ਼ਰੂਰ ਆ ਸਬਸਿਡੀ, ਮਾੜੀ ਮੋਟੀ ਆਈ ਆ, ਜਿਵੇਂ 200-250 ਰੁਪਇਆ ਸਿਲੰਡਰ ਦਾ ਕੱਟਦੇ ਨੇ, ਪਰ ਪ੍ਰੋਪਰ ਮਦਦ ਨਹੀਂ ਨਾ ਹੈਗੀ।
ਮਦਦ ਕਰਕੇ ਤਾਂ ਦਿੱਤੀ ਆ ਉਹਨਾਂ ਨੇ।
ਜਿਹੜੀ ਉਹ ਸਬਸਿਡੀ ਬਚਦੀ ਆ ਉਹਦਾ ਆਪਾਂ ਜੋੜੀਏ ਹੁਣ ਜੇ 250 ਰੁਪਇਆ 250-300 ਰੁਪਇਆ ਕੱਟਦੇ ਨੇ ਉਹ, ਇਹ ਤੋਂ ਬਾਅਦ ਦੇ ਵਿੱਚ ਉਹਦਾ ਵਿਆਜ ਕਿੰਨਾ ਬਣਦਾ? ਜੇ ਆਪਾਂ ਟੋਟਲ ਕਰਕੇ ਦੇਖੀਏ ਉਹਦਾ ਵਿਆਜ ਹੀ ਫ੍ਰੀ ਫੰਡ ਆ।
ਉਹ ਤਾਂ ਬਾਈ ਸਾਰੀ ਜਗ੍ਹਾ ਦੇਖੋ, ਤੁਸੀਂ ਕਿਸੇ ਵੀ ਆਰਗੇਨਾਈਜੇਸ਼ਨ ਦੇ ਵਿੱਚ ਜਾਓਗੇ ਸਾਰਾ ਕੁਝ ਫਿਲਟਰ ਹੋ ਕੇ ਆਊਗਾ ਤੁਹਾਡੇ ਕੋਲ, ਐਂਡ 'ਚ ਬਚ ਥੋੜਾ ਹੀ ਜਾਂਦਾ।
ਕਹਿਣਾ ਤਾਂ ਮੈਂ ਹੁਣ ਚਾਹੁੰਦਾ ਮੋਦੀ ਨੂੰ ਵੀ ਜੇ ਮਦਦ ਕਰਨੀ ਆ ਤਾਂ ਜਾਂ ਭਗਵੰਤ ਮਾਨ ਆ ਜਾਂ ਮੋਦੀ ਆ, ਵੀ ਹੁਣ ਕਿੱਧਰ ਗਏ? ਉਦੋਂ ਵੋਟਾਂ ਵਕਤ ਤਾਂ ਭੱਜ ਕੇ ਆ ਜਾਂਦੇ ਨੇ, ਹੁਣ ਕਿੱਧਰ ਜਾਂਦੇ? ਹੁਣ ਕੋਈ ਰਸਤਾ ਨਹੀਂ ਨਾ ਗਿਆ, ਕਿਉਂਕਿ ਇੱਕ ਹੋ ਗਿਆ ਹੁਣ ਪੰਜਾਬ ਨੂੰ ਦਬਾ ਨਹੀਂ ਸਕਦਾ ਕੋਈ। ਇਹ ਪੰਜ ਦਰਿਆਵਾਂ ਦੀ ਧਰਤੀ ਆ, ਇਹ ਦਬ ਨਹੀਂ ਸਕਦੀ।
ਬਿਲਕੁਲ ਜੀ ਬਿਲਕੁਲ, ਨਾ ਇਹ ਦਬਿਆ ਨਾ ਇਹ ਦਬਿਆ।
ਅਕਾਲ ਪੁਰਖ ਦੀ ਰਹਿਮਤ ਆ ਇਹ ਲੋਕਾਂ ਨੂੰ। ਇਹਨਾਂ ਜਿਵੇਂ ਹੁਣ ਮਸਜਿਦ ਢਾਈ ਸੀ ਉੱਥੇ ਦਿੱਲੀ ਦੇ ਵਿੱਚ, ਉਹ ਸਾਰੀ ਇਹ ਚਾਲ ਆ, ਚਾਲ ਦੇ ਕਾਰਨ।
ਚਲੋ ਜੋ ਵੀ ਹੈ, ਹੁਣ ਆਪਾਂ ਇਸ ਚੀਜ਼ ਦਾ ਸੋਲੂਸ਼ਨ ਕੀ ਕੱਢ ਸਕਦੇ ਹਾਂ ਬਾਈ ਹੁਣ?
ਮੈਂ ਤਾਂ ਭਾਜੀ ਸੋਲੂਸ਼ਨ ਤੇ ਇਹੀ ਆ ਵੀ ਆਪਾਂ ਨੂੰ ਕਿਸੇ ਨੇ ਕੁਝ ਨਹੀਂ ਦੇਣਾ, ਆਪਾਂ ਇੱਕ ਦੂਜੇ ਦੇ ਸਹਿਯੋਗ ਨਾਲ ਹੀ ਆਪਣੇ ਭੈਣਾਂ ਭਰਾਵਾਂ ਨੂੰ ਉਠਾ ਸਕਦੇ ਹਾਂ ਬਸ।
ਆਪਾਂ ਤਾਂ ਇਹ ਕਹਿੰਦੇ ਆ ਵੀ ਜਿੰਨੇ ਵੀ ਵੀਡੀਓ ਦੇਖ ਰਹੇ ਨੇ ਮੇਰੇ ਭੈਣ ਭਰਾ, ਛੋਟੇ ਵੱਡੇ ਜਿੰਨੇ ਵੀ ਵੱਡੇ ਨੇ ਜਾਂ ਬਾਹਰਲੀ ਕੰਟਰੀ ਵਾਲੇ ਨੇਗੇ, ਆਪਾਂ ਤਾਂ ਇਹੀ ਕਹਿੰਦੇ ਆ ਵੀ ਉਹਨਾਂ ਦੀ ਮਦਦ ਕਰੋ।
ਮੁੱਕ ਦੀ ਗੱਲ ਆਹੀ ਆ।
ਜਿਵੇਂ ਹੁਣ ਉਹਨਾਂ ਨੂੰ ਜ਼ਰੂਰਤ ਆ, ਹੁਣ ਰਾਸ਼ਨ ਪਾਣੀ ਤਾਂ ਚਲੋ ਬਹੁਤ ਆ ਗਿਆ ਵਾਹਿਗੁਰੂ ਦੀ ਕਿਰਪਾ ਦੇ, ਅਕਾਲ ਪੁਰਖ ਦੀ ਕਿਰਪਾ ਦੇ ਨਾਲ।
ਬਹੁਤ ਆ ਗਿਆ। ਹੁਣ ਆਪਾਂ ਨੂੰ ਡੀਜ਼ਲ ਦੀ ਤੇ ਮਸ਼ੀਨਰੀ ਦੀ ਲੋੜ ਆ, ਕਿਉਂਕਿ ਪਾਣੀ ਉਤਰਨਾ ਸ਼ੁਰੂ ਹੋ ਗਿਆ।
ਹੁਣ ਸਿਰਫ ਮਸ਼ੀਨਰੀ ਦੀ ਜ਼ਰੂਰਤ ਆ ਤੇ ਤੇਲ ਦੀ ਜ਼ਰੂਰਤ ਆ ਆਪਾਂ ਨੂੰ, ਵੀ ਵੱਧ ਤੋਂ ਵੱਧ ਤੇਲ ਤੇ ਉਹਨਾਂ ਦੀਆਂ ਫਸਲਾਂ ਖੜੀਆਂ ਹੋ ਜਾਣ, ਜ਼ਮੀਨਾਂ ਚਾਲੂ ਹੋ ਜਾਣ। ਬਸ ਇਹੀ ਰਿਕੁਐਸਟ ਆ ਹੱਥ ਜੋੜ ਕੇ ਵੀ ਸਾਰੇ ਜਣੇ ਜੇ ਇੱਥੇ ਤੱਕ ਮਦਦ ਕੀਤੀ, ਆਪਾਂ ਕਿਸੇ ਦੇ ਸਰਕਾਰ ਦੇ ਥੱਲੇ ਨਾ ਲੱਗੀਏ, ਆਪਾਂ ਸਰਕਾਰ ਤੋਂ ਉੱਪੇ ਜਾਈਏ।
ਗਾਂਹ ਵੀ ਕਰੀਏ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਤੁਸੀਂ ਗਰਾਊਂਡ ਰਿਐਲਿਟੀ ਦੇਖ ਚੁੱਕੇ ਹੋ, ਲੋਕਾਂ ਨੇ ਆਪਣੇ ਦਰਦ ਦੁੱਖ ਸੁਣਾਏ ਨੇ ਤੇ ਆਪਾਂ ਆਂਦੇ ਜਾਂਦੇ ਆਪਾਂ ਸਾਰੇ ਲੋਕਾਂ ਨਾਲ ਗੱਲਬਾਤ ਕਰਾਂਗੇ, ਗਰਾਊਂਡ ਦੀ ਜਿੰਨੀ ਰਿਐਲਿਟੀ ਹੈ ਤੁਹਾਡੇ ਸਾਹਮਣੇ ਰੱਖਾਂਗੇ। D5 channel Punjabi ਦੇਖ ਰਹੇ ਹੋ ਤੁਸੀਂ, ਮੈਂ ਵਿਭੋਰ ਚੱਠਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।